ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਪੌਣੇ ਕੁ ਸੱਤ ਦਾ ਟਾਈਮ ਹੈਗਾ। ਅੱਜ ਹੈਗੀ ਹੈ ਜੀ ਦੀਵਾਲੀ, ਬੰਦੀ ਛੋੜ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਤੇ ਇਸ ਦਿਨ ਬੰਦੀ ਛੋੜ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨਾ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਲਿਆਏ ਸੀਗੇ, ਤਾਂ ਇਸ ਕਰਕੇ ਉਸ ਉਸ ਦੀ ਖੁਸ਼ੀ ਵਿੱਚ ਸਿੱਖ ਦੀਵਾਲੀ ਮਨਾ ਰਹੇ ਨੇਗੇ। ਸਿੱਖਾਂ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ ਜੀ ਦੀਵਾਲੀ। ਤੇ ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਦੀਵੇ ਜਗਦੇ ਰਹਿਣ ਤੇ ਸਿੱਖ ਸੰਗਤਾਂ ਦੀਵਾਲੀ ਮਨਾਉਂਦੇ ਰਹਿਣ ਤੇ ਤੰਦਰੁਸਤੀ ਰੱਖੇ ਵਾਹਿਗੁਰੂ ਸਾਰਿਆਂ ਨੂੰ, ਤਿਉਹਾਰ ਮਨਾਉਣ ਦੀ ਹਿੰਮਤ ਬਖਸ਼ਣ, ਤੰਦਰੁਸਤੀ ਬਖਸ਼ਣ। ਜੇ ਤੰਦਰੁਸਤੀ ਆ, ਖੁਸ਼ੀ ਆ, ਤਾਂ ਹੀ ਖੁਸ਼ੀ ਨਾਲ ਹੀ ਤਿਉਹਾਰ ਮਨਾਏ ਜਾਂਦੇ ਨੇ ਹਨਾ। ਤੇ ਜਦੋਂ ਆਪਣਾ ਦਿਲ ਹੀ ਅਫਸੋਸ 'ਚ ਹੁੰਦਾ, ਫਿਰ ਆਪਾਂ ਤੋਂ ਤਿਉਹਾਰ ਨਹੀਂ ਮਨਾਏ ਜਾਂਦੇ। ਵਾਹਿਗੁਰੂ ਖੁਸ਼ ਰੱਖੇ, ਤੰਦਰੁਸਤੀ ਰੱਖੇ ਸਰੀਰ ਨੂੰ, ਬੱਚਿਆਂ ਨੂੰ, ਘਰ-ਬਾਰ ਨੂੰ, ਫੇਰ ਹੀ ਦੀਵਾਲੀ ਜੱਚਦੀ ਹੈਗੀ ਹਨਾ। ਵਾਹਿਗੁਰੂ ਸਾਰਿਆਂ ਦੇ ਘਰੇ ਚਾਨਣ ਕਰਕੇ ਰੱਖੇ ਪਰਮਾਤਮਾ। ਵੱਡੀ ਗੱਲ ਤੰਦਰੁਸਤੀ ਦੀ ਹੈਗੀ। ਠੀਕ ਹੈ ਜੀ, ਤੇ ਆਪਾਂ ਨਮਸਕਾਰ ਕਰਿਆ ਏ ਵਾਹਿਗੁਰੂ ਨੂੰ। ਅੱਜ ਪੈਣਾ ਜੀ ਵਿਸ਼ਵਕਰਮਾ ਦਾ ਭੋਗ, ਮਿਸਤਰੀ ਸਿੰਘਾਂ ਨੂੰ ਵਿਸ਼ਵਕਰਮਾ ਵੀ ਮੁਬਾਰਕ। ਤੇ ਕੱਲ੍ਹ ਨੂੰ ਵਿਸ਼ਵਕਰਮਾ ਹੈਗੀ ਹਨਾ। ਤੇ ਚਲੋ ਜੀ, ਆਪਾਂ ਹੁਣ ਕਰ ਦਿਆਂਗੇ ਕੰਮ। ਕੰਮ ਪਹਿਲਾਂ ਤਾਂ ਭਾਂਡੇ ਮਾਂਜ ਦਿਆਂਗੇ। ਤੇ ਕੁੜੀਆਂ ਨੂੰ ਸਾਡੇ ਘਰਾਂ ਦਾ ਸੱਦਾ ਪੱਤਰ ਆ ਗਿਆ, ਕਿਉਂਕਿ ਇਹ ਖਾ ਕੇ ਆਉਣਗੀਆਂ ਜੀ ਧਿਆਣੀਆਂ। ਕਿਹੜੇ ਕਿਹੜੇ ਨੇ ਖਾਧੀਆਂ ਨੇ, ਅਸੀਂ ਵੀ ਬਹੁਤ ਖਾਧੀਆਂ ਨੇ। ਕੁਮਾਰੀਆਂ ਹੁੰਦੀਆਂ ਨੇ, ਮੌਜ ਹੁੰਦੀ ਆ ਕੁਮਾਰੀਆਂ ਕੁੜੀਆਂ ਨੂੰ ਹਨਾ, ਧਿਆਣੀਆਂ ਧੂਣੀਆਂ ਖਾਣ ਦੀ, ਨਹਾ ਨੂਹ ਕੇ ਜਾਣਗੀਆਂ। ਤੇ ਸਾਡੇ ਘਰਾਂ 'ਚ ਸਕੇ ਸੰਬੰਧੀ ਜੋ ਵੀ। ਹਾਂ, ਪਤਾ ਨਹੀਂ ਇੱਕੋ ਜਿੱਕੋ ਜਣੇ ਜਿਹੜੇ ਤੇਰੇ ਮਾਮੀ ਤੇਰੇ ਗੁਰਮਨ ਸੁਖਮਨ ਦਾ ਫਿੱਕਾ ਥੋੜਾ ਜਿਹਾ ਤੇਰਾ ਇਹ ਤਾਂ ਪਲੱਗ ਪਾਲਾ ਗਰਮ ਹੋ ਜੂ, ਤੇਰਾ ਹੀ ਆ। ਗੀਜ਼ਰ ਤੇ ਇੱਕ ਜਣੀ ਦਾ ਪਾਣੀ ਤੱਤਾ ਹੋਇਆ ਪਿਆ, ਇੱਕ ਦੇ ਨਾਲ ਹੋ ਜਾਂਦੇ। ਮੈਂ ਨਹਾ ਕੇ ਬੰਦ ਕਰਤਾ ਸੀ, ਮੈਂ ਪਹਿਲੀ ਲਾਈਟ ਮੱਚੀ ਜਾਂਦੀ ਹੈ। ਤੇ ਅਸੀਂ ਵੀ ਜਾਣਾ ਜੀ ਲੌਂਗੋਵਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਪਾਂ ਕਰ ਦਿਆਂਗੇ ਭੱਜ ਭੱਜ ਕੇ ਕੰਮ। ਗੀਜ਼ਰ ਦੀ ਸੁੱਚ ਦੱਬ ਦਿੱਤੀ ਹੈ, ਇੱਕ ਜਣੀ ਦਾ ਪਾਣੀ ਪਿਆ, ਇੱਕ ਜਣੀ ਦਾ ਨਹਾਉਂਦੇ ਨਹਾਉਂਦੇ ਹੋ ਜਾਊਗਾ। ਪਹਿਲਾਂ ਮਾਂਜ ਦਿਆਂਗੇ ਆਪਾਂ ਭਾਂਡੇ, ਤੇ ਭਾਂਡੇ ਮਾਂਜ ਕੇ ਤੇ ਦਿਖਾਉਣੇ ਆ ਅੱਜ ਦਾ ਦਿਨ ਦੀਵਾਲੀ ਦਾ ਕਿਸ ਤਰ੍ਹਾਂ ਦਾ ਰਹੂ, ਕਿਸ ਤਰ੍ਹਾਂ ਦੀ ਦੀਵਾਲੀ ਰਹੂ, ਕਿਸ ਤਰ੍ਹਾਂ ਦਾ ਦੀਵਾਲੀ ਦਾ ਤਿਉਹਾਰ ਰਹੂ ਹਨਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਵੱਡੀ ਗੱਲ ਤੰਦਰੁਸਤੀ ਦੀ। ਅੱਜ ਦੀਵਾਲੀ ਦਾ ਦਿਨ ਹੈ, ਬਹੁਤ ਵਧੀਆ ਲੰਘਿਆ।
ਹਰੀ ਇਹ ਤਾਂ ਠੀਕ ਆ ਬਈ ਸਾਰਾ।
ਲੋ ਜੀ, ਆਪਣੇ ਵੀ ਦੇਖਿਆ ਸੀਗਾ ਉਹਦੇ ਦੱਬਿਆ ਸੀ ਨੀਰੇ 'ਚ, ਸਾਰੇ ਦਾਣੇ ਉੱਗ ਗਏ। ਤੇ ਨੀਰੇ 'ਚ ਕੋਈ ਫਰਕ ਨਹੀਂ ਪੁੱਤ, ਬਹੁਤ ਸਾਰੇ ਨੀਰਾ ਵੀ ਕਹਿੰਦੇ ਨੇ ਤੂੜੀ।
ਹੂੰ।
ਨਾ ਮਾਨਸਾ ਕਣੀ ਨੀਰੇ ਹੀ ਕਹਿੰਦੇ ਨੇ।
ਹਾਂ, ਨੀਰਾ ਕਹਿੰਦੇ ਨੇ ਉਧਰ।
ਭਾਵੇਂ ਹਰਾ ਪਾਉਣਾ ਉਹਨਾਂ ਨੇ।
ਹਾਂ, ਹਰੇ ਵੀ ਨੀਰਾ।
ਦੂਜੀ ਮੰਮੀ ਕੱਖਾਂ ਨੂੰ ਪੱਠੇ ਕਹਿੰਦੇ ਨੇ।
ਪੱਠੇ ਸੰਨੀ ਨੂੰ ਗਦਾਵਾ।
ਗਦਾਵਾ।
ਨਾ ਮਾਨਸਾ ਕਣੀ ਤੇ ਭੂਆ ਹੋਣਾ ਨਾ ਹੀ ਨੀਰਾ ਪਾਉਣੇ
ਚੱਕ ਸਾਰੀ ਹੋ ਗਈ ਹਰੀ।
ਆ ਢੱਡਰੀਆਂ ਉਹਨੂੰ ਠੰਡੀ ਸੰਨੀ ਨੂੰ ਗਦਾਵਾ ਕਹਿੰਦੇ ਨੇ, ਗਦਾਵਾ ਕੀਤਾ ਮੈਂ ਸੰਨ।
ਗਦਾਵਾ। ਕੈ ਕਿੱਲੇ ਬੀਜੋਗੇ ਇਹਦੇ?
ਲੋ ਜੀ, ਇਹ ਟਾਈਮ ਹੈ ਤਿੰਨ ਵੱਜ ਚੁੱਕੇ ਨੇਗੇ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ, ਲੌਂਗੋਵਾਲ ਗਏ ਸੀ। ਸਾਨੂੰ ਲੌਂਗੋਵਾਲ ਗੁਰਦੁਆਰੇ ਤਾਂ ਜਾਣਾ ਪੈਂਦਾ ਜੀ। ਸਾਡਾ ਅੱਜ ਤੁਹਾਨੂੰ ਦੱਸ ਹੀ ਦਿੰਦੇ ਹਾਂ, ਸਾਡਾ ਪਿੱਸਾ ਗਾ ਲੌਂਗੋਵਾਲ ਦਾ। ਸਾਡੇ ਦਾਦੇ ਪੜਦਾਦੇ ਜਿਹੜੇ ਆਏ ਸੀਗੇ, ਉਹ ਆਏ ਸੀਗੇ, ਜਾਣੀ ਕਿ ਸਾਡੇ ਜਿਹੜੇ ਸਰਦਾਰ ਜੀ ਦੇ ਦਾਦਾ ਜੀ ਨੇ, ਉਹਨਾਂ ਦੇ ਉਹਨਾਂ ਦੇ ਪਿਓ ਆਏ ਸੀਗੇ। ਤੇ ਅਸੀਂ ਉੱਥੇ ਚਾਹੇ ਦੀਵਾਲੀ ਹੈ, ਚਾਹੇ ਦੁਸਹਿਰਾ ਹੈ, ਦਸਵੀਂ ਹੈ, ਹਨਾ, ਉੱਥੇ ਜਾਂਦੇ ਆਂਗੇ ਗੁਰਦੁਆਰਾ ਸਾਹਿਬ ਤੇ ਹਰ ਕੋਈ ਜਾਂਦਾ ਹੈਗਾ, ਹਨਾ। ਤੇ ਆ ਕੇ ਅਸੀਂ ਦੁਪਹਿਰ ਦੁਪਹਿਰ ਰੈਸਟ ਕਰੀ ਤੇ ਖਾਣ ਪੀਣ ਨੂੰ ਅਸੀਂ ਕੁਛ ਨਹੀਂ ਬਣਾਇਆ ਹੈਗਾ, ਤੁਹਾਨੂੰ ਦੱਸਿਆ ਸੀਗਾ ਪਹਿਲਾਂ। ਤੇ ਸੋ ਗੁਰਮਨ ਹੋਰੀਆਂ ਹੁਣ ਬਣਾਉਂਦੀਆਂ ਨੇ ਜੀ ਰੰਗੋਲੀ। ਨੇ ਤੁਹਾਨੂੰ ਦਿਖਾਉਣੇ ਆ ਵੀ ਰੰਗੋਲੀ ਕਿਸ ਤਰ੍ਹਾਂ ਦੀ ਬਣਾਉਂਦੀਆਂ ਨੇਗੀਆਂ ਤੇ ਜਿਹੜੇ ਰੰਗ ਨੇਗੇ ਉਹ ਭਰਦੀਆਂ ਨੇ ਹੁਣ, ਤੇ ਦਿਖਾਉਣੇ ਤੁਹਾਨੂੰ ਕੈਮਰਾ ਚੇਂਜ ਕਰ। ਲੋ ਜੀ, ਬਹੁਤ ਸੋਹਣੀ ਲੱਗਦੀ ਸੁਖਮਨ, ਕਹੀਂ ਦੇਖਦੇ ਵੀਡੀਓ ਚ ਕਹੇ ਜੀ ਲੱਗਦੀ।
ਦੇਖਾ ਵੀਡੀਓ ਚ।
ਹਜੇ ਰਹਿੰਦੀ ਹੈ ਜੀ, ਇੱਧਰ ਕਲਰ ਭਰਦੀਆਂ ਨੇ।
ਇਹ ਗਲਤ ਭਰੀ ਗਈ ਮੈਥੋਂ।
ਕਿਵੇਂ?
ਪੂਰੇ ਗੁਲਾਬੀ ਭਰਨਾ ਸੀ, ਫੇਰ ਐ ਬਣਨਾ ਸੀ।
ਗੁਰਮਨ ਨੇ ਗਲਤ ਕਰ। ਇੱਕ ਉਰੇ ਪ੍ਰੋਬਲਮ ਆਊ, ਇੱਕ ਉਰੇ ਆਊ। ਇਹਨੇ ਛੱਡ ਕੇ ਭਰਤਾ ਇੱਕ।
ਅੱਛਾ, ਕਲਰ ਭਰਦੀਆਂ ਸੀਆਂ ਸੁਖਮਨ ਹੋਰੀਆਂ। ਤੇ ਹੁਣ ਉਹ ਉਹ ਕਰ ਦੋ, ਪੋਚਾ ਲਾ ਕੇ ਸਾਫ਼ ਕਰਕੇ ਭਰ ਲਓ।
ਐਂ ਕਰਦੇ ਆ, ਕੁਛ ਕਰਨਾ ਪਊ।
ਹਾਂ, ਸਾਫ਼ ਕਰ ਦੋ ਉਹਨੂੰ ਗਿੱਲੀ ਲੀਰ ਨਾਲ, ਫਿਰ ਉਹ ਜੇ ਸੁੱਕ ਗਿਆ ਫਿਰ ਉੱਥੇ ਉਹ ਕਲਰ ਹੋਰ ਭਰ ਦਿਓ।
ਥੋੜੀ ਜਿਹੀ ਵੱਡੀ ਬਣਾ ਲਈ ਹਨਾ,
ਕੁਛ ਨਹੀਂ
ਸੋਹਣੀ ਲੱਗਦੀ ਪੁੱਤ।
ਹੁੰਦਾ, ਬੁੱਲ ਵਿੰਗੇ ਟੇਢੇ ਬਣ ਗਏ।
ਨਹੀਂ, ਐਂ ਸਿੱਖ ਜਾਊ ਕੋਈ ਨਾ। ਤੇ ਆਲੇ ਦੁਆਲੇ ਨਾ ਇੱਥੇ ਸਫਾਈ ਕਰ ਦਿਓ, ਜਿੱਥੇ ਰੰਗ ਡੁੱਲਿਆ ਪੋਚਾ ਜਿਹਾ ਲਾ ਦਿਓ, ਸੋਹਣੀ ਲੱਗੂਗੀ।
ਉਹ ਤਾਂ ਹਲੇ ਖਿੰਡਿਆ ਪਿਆ ਵਾ।
ਜੋ ਇਹ ਤਾਂ ਹਜੇ ਬਣਾਉਂਦੀਆਂ ਨਹੀਂ ਜੀ, ਕੋਲੇ ਕਲਰ ਕੂਲਰ ਖਿਣਦਾ, ਵਿਚਾਲੇ ਵੀ ਬਣੂਗਾ ਫੁੱਲ ਹਨਾ।
ਹਲੇ ਵਿਚਾਲੇ ਵੀ ਬਣੂਗਾ ਦੀਵਾ।
ਨੇ ਜਿਹੜੇ ਪੇਂਟ ਅੱਠਵੀਂ ਨੌਵੀਂ ਦਾ ਆਪਾਂ ਦੀਵਾਲੀ ਮਨਾਈ ਸੀ, ਉਦੋਂ ਦੀ ਨੇ।
ਆ ਤਾਂ ਗੁਰਮਨ ਨੇ ਪੇਂਟ ਕਰੇ ਸੀ ਨਾ। ਹਾਂ, ਉਰੋਂ ਦੀ ਹੈ ਬਸ। ਹੁਣ ਦੋ ਸਾਲ ਹੋ ਗਏ ਤਿੰਨ ਦੀਵੇ ਨੀ ਲਾਏ ਹੈਗੇ।
ਸੱਤਵੀਂ ਅੱਠਵੀਂ ਦੇ ਸੱਤਵੀਂ।
ਐਤਕੀ ਸੁੱਖ ਸਾਂਦ ਰੱਖੇ ਰੱਬ ਲਾਵਾਂਗੇ।
ਆ ਵੀ ਉਦੋਂ ਲਿਆਈ ਸੀ ਲੌਂਗੋਵਾਲ ਤੋਂ।
ਸਰਦਾਰ ਜੀ ਹੁਣ ਦਿਨ ਸੀ ਪਏ ਨਾ, ਜਵਾਕਾਂ ਨੂੰ ਖਾਣ ਨੂੰ ਲੈਣ ਗਏ ਨੇ ਪਕੌੜੇ। ਇੱਕ ਵੱਡਾ ਦੀਵਾ ਲੈਤਾ ਤੀ ਮੈਂ ਕਰੁੰਡੀ ਕੋਲੇ ਲਾਉਣ ਨੂੰ, ਉਹ ਕਿੱਥੇ ਆ?
ਕਰੁੰਡੀ ਚ ਤਾਂ ਹੀ ਚਾਰ ਲੱਗਣਗੇ ਬਸ ਰਹਿ ਗਏ।
ਨਹੀਂ, ਇੱਕ ਵੱਡਾ ਕੋਲੇ ਲਾਉਂਦੇ ਹੁੰਦੇ ਨੇ, ਉਹ ਸਾਰੀ ਰਾਤ ਚੱਲਦਾ ਹੁੰਦਾ।
ਉਹ ਕਹਿੰਦੇ ਵਿਚਾਲੇ ਆਪਾਂ ਰਹਿਣ ਦਿੰਦੇ ਹਾਂ, ਉੱਤੇ ਆਪਾਂ ਕਰੁੰਡੀ ਧਰ ਲਾਂਗੇ।
ਇਹ ਕਰੁੰਡੀ ਇਹਨਾਂ ਦੀ ਪਿਛਲੇ ਸਾਲ ਵਾਲੀ ਅੱਜ ਫੁੱਟ ਗਈ।
ਉਹ ਤਾਂ ਪਹਿਲਾਂ ਦੀ ਫੁੱਟੀ ਪਈ ਸੀ।
ਓ ਮੈਂ ਤਾਂ ਅੱਜ ਦੇਖੀ ਇਹ।
ਪਿਛਲੇ ਸਾਲ ਨਹੀਂ, ਇਹ ਤਾਂ ਬਾਹਲੇ ਟਾਈਮ ਹੋ ਗਏ।
ਇਹ ਤਾਂ ਤਿੰਨ ਸਾਲ ਤਾਂ ਹੋ ਗਏ ਪਿੱਛੇ ਹੀ ਜਗਾਈ ਹੋਈ ਨਹੀਂ ਕਰੁੰਡੀ। ਤੇ ਜਦੋਂ ਇਹ ਨਾ ਕਰੁੰਡੀ ਜਗਾਉਂਦੀਆਂ ਨੇ, ਮੇਰੇ ਬਚਪਨ ਯਾਦ ਆ ਜਾਂਦਾ। ਅਸੀਂ ਨਾ ਤਿੰਨੇ ਭੈਣਾਂ ਇੱਕ ਕਰੁੰਡੀ ਜਗਾਉਂਦੀ ਹੁੰਦੀ ਤੇ ਇਹ ਵੀ ਦੋਨੇ ਭੈਣਾਂ ਇੱਕ ਕਰੁੰਡੀ ਜਗਾਉਂਦੀਆਂ ਨੇਗੀਆਂ। ਤੇ ਉਹੀ ਗੱਲ, ਅੱਗੇ ਤਾਂ ਦਸ ਰੁਪਏ ਹੁੰਦੇ ਜਾਂ ਵੀਹ ਹੁੰਦੇ ਹਨਾ, ਉਸੇ ਨਾਲ ਦਸ ਦਸ ਧਰਦੇ ਹੁੰਦੇ ਆ, ਦਸ ਦਸ ਤਾਏ ਚਾਚੇ ਧਰ ਜਾਂਦੇ, ਦਸ ਦਸ ਬੀਬੀ ਧਰਦਾ ਹੀ, ਦਸ ਪਾਪਾ ਧਰਦਾਂ ਦੇ, ਤੇ ਬਸ ਉਸ ਨਾਲ ਬੱਲੇ ਬੱਲੇ ਹੋ ਜਾਂਦੀ ਹਨਾ। ਮਤਲਬ ਸਾਨੂੰ ਤਿੰਨਾਂ ਭੈਣਾਂ ਨੂੰ ਪੰਜਾਹ ਪੰਜਾਹ ਕੁ ਰੁਪਈਏ ਆਉਂਦੇ ਹੋਣਗੇ, ਉਸ ਨਾਲ ਖੁਸ਼ ਹੋ ਜਾਣਾ। ਇਹਨਾਂ ਨੂੰ ਅਸੀਂ ਪੰਜ ਪੰਜ ਸੌ ਰੁਪਈਏ ਧਰਦੇ ਆ ਤਾਂ ਵੀ ਕਹਿੰਦੇ ਨੇ ਭੁੱਖੇ, ਬਸ ਭੁੱਖੇ ਆਹੀ ਕੁਛ ਐਂ ਹੁੰਦਾ ਹਨਾ।
ਬੀਬੀ ਦੇ
ਨਵੀਂ ਨਵੀਂ ਬਣਾਈ ਆ।
ਉਹ ਉਹਨਾਂ ਦੀ ਪਾਈ ਹੋਊਗੀ ਫੋਟੋ ਆਪਣੇ ਕੁੜੀਆਂ ਦੀ।
ਹਾਂ, ਪ੍ਰਭਲੀਨ ਨੇ ਬਣਾਈ ਆ।
ਹਾਂ, ਕਹਿੰਦੀ ਤੂੰ ਵੀ ਬਣਾ, ਕੋਈ ਮੱਛੀ ਗੱਲ।
ਚੱਲ ਪੁੱਤ, ਤੂੰ ਹੁਣ ਸਮਾਨ ਚੱਕ ਦੋ, ਜਿਹੜਾ ਕਲਰ ਰਹਿੰਦਾ ਉਹ ਭਰ ਦੋ।
ਉਹਨੂੰ ਉੱਠਣਾ ਪਊ।
ਰੰਗ ਨਹੀਂ ਗੱਡੀ ਕਿੰਨੇ ਲਿਆਏ ਹਨਾ, ਹਰਾ ਹੁਰਾ ਹੁੰਦਾ ਵਿੱਚ। ਹੋਲੀ ਵਾਲੇ ਰੰਗ ਲਿਆਇਓ ਡੈਡੀ।
ਉਹ ਹਰਾ ਤਾਂ ਪੱਤੇ ਤੋੜ ਕੇ ਪਾ ਲਓ ਵਿੱਚ ਵਿਚਾਲ ਪੱਤੀਆਂ, ਹੋਰ ਵਧੀਆ ਹੋਏ ਨਾ।
ਲੈ,
ਪੱਤੀਆਂ ਤੋੜ ਕੇ ਹਰੇ ਕਲਰ ਭਰ ਲਓ।
ਫਿੱਕੜ ਜਿਹੇ ਰੰਗ ਨੇ, ਫਿੱਕੜ ਜਿਹੇ।
ਉਹ ਤਾਂ ਵਧੀਆ ਨੇ, ਪਰ ਦੁਕਾਨਾਂ ਤੋਂ ਇਹੋ ਜਿਹੇ ਮਿਲਦੇ ਨੇ ਕਲਰ, ਸਾਰੇ ਤੋਂ ਮਿਲ ਜਾਂਦੇ ਨੇ ਵਧੀਆ ਰੰਗੋਲੀ ਵਾਲੇ। ਚਲੋ ਜੀ, ਹੁਣ ਮੈਂ ਮੋਟਰ ਛੱਡ ਕੇ ਆਈ ਹਾਂ, ਮੱਝਾਂ ਨੂੰ ਪਾਣੀ ਪਿਆਉਣੇ ਆ।
ਆ ਗਿਆ।
ਕੱਢ ਗਿਆ ਖਾਣ ਨੂੰ ਲੈਣ ਕੁਛ,
ਸੇਵੀਆਂ ਲੈਣ ਮੋਟਰਸਾਈਕਲ ਤਾਂ ਉਹ ਖੜਾ ਸਕੂਟਰੀ ਤੇ।
ਤੇ ਸਕੂਟਰੀ ਤੇ ਗਿਆ ਗਾ, ਨੇ ਤੇਲ ਪਵਾ ਲਿਓ ਸਕੂਟਰੀ 'ਚ, ਤੇ ਉਹ ਖਾਣ ਨੂੰ ਲੈਣ ਗਏ ਨੇ ਕੁਛ। ਨੇ ਆਹ ਨੀ ਵੱਧ ਮੰਗਾ ਲਿਓ, ਨੀ ਤੜਕੇ ਮਾਸੀ ਨੂੰ ਦੇ ਦਾਂਗੇ ਗੋਹੇ ਵਾਲੀ ਨੂੰ ਕੁਛ ਖਾਣ ਨੂੰ।
ਅੱਧੇ ਅੱਧੀ ਕਿਲੋ ਦਾ ਡੱਬਾ ਮੰਗਾ ਲੈਂਦੀ ਡੱਬੀ, ਫੋਨ ਕਰਦੇ।
ਹੋਰ ਉਹ ਮਾਸੀ ਨੂੰ ਵਿਚਾਰੀ ਨੂੰ ਉਹਨੂੰ ਕੁਛ ਵੀ ਨੀ ਦਿੱਤਾ ਗਿਆ, ਕਿਉਂਕਿ ਜੇ ਕੁਛ ਬਣਾਇਆ ਹੀ ਨਹੀਂ ਘਰੇ ਹਨਾ। ਲੋ ਜੀ, ਆਪਾਂ ਧਾਰਾਂ ਚੋ ਕੇ ਦੁੱਧ ਦਿੱਤਾ ਧਰ ਦਿੱਤਾ, ਪਟਾਕਿਆਂ ਤੋਂ ਡਰਦਿਆਂ ਨੇ ਸਨੇਹੀ ਧਾਰਾਂ ਚੋ ਲੀਆਂ। ਤੇ ਸਰਦਾਰ ਜੀ ਕੋਲ ਉਹਦੇ ਨੇ ਇੱਧਰ ਫੀਡ ਵਾਲੀ ਬੋਰੀ ਤੇ ਆਪਣੀ ਰੰਗੋਲੀ ਬਣ ਰਹੀ ਹੈ।
ਆਈ ਨਹੀਂ ਗਿਆ ਖੰਬੇ ਚੱਕ ਲਈ ਕੋਲੋਂ ਗੰਦ ਪਿਲ ਜਾ। ਆਪਾਂ ਕਰਦੇ ਹਾਂ ਹੁਣ ਜੀ ਆਪਣੇ ਕੰਮ ਸਾਂਭ ਸੰਭਾਈ ਆਏ, ਕੂੜੇ ਚ ਲੈ ਜਾਂਗੇ। ਬਸ ਆਹੀ ਬੋਰੀ ਰਹੇਗੀ ਫੀਡ ਦੀ ਵੀ ਕਰਵਾ ਕੇ ਲਿਆਉਣੀ ਪਏਗੀ ਹੋਰ। ਲੈ ਆਪਾਂ ਕਰ ਦਿਆਂਗੇ ਜੀਰੀ ਇਕੱਠੀ, ਹੁਣ ਤਰੇਲ ਪਊਗੀ ਰਾਤ ਨੂੰ, ਸੁਬਾਹ ਫੇਰ ਖੰਡਿਆ ਦਾਂਗੇ ਇਹਨੂੰ। ਹੁਣ ਤਾਂ ਸੁੱਕੀ ਪਈ ਆ, ਕੱਲ ਨੂੰ ਲਾਈ ਦੇਵਾਂਗੇ।
ਦੇਖ ਲਾ, ਸੁੱਕ ਜਾਣ ਇੱਕ ਅੱਧਾ ਦਿਨ ਹੋਰ।
ਹੈ ਘਟਦੀ ਹੋਈ ਐ ਇਹ ਤਾਂ ਪੈਰਾਂ ਨਾਲ ਵੱਜ ਵੱਜ ਕੇ। ਹੁਣ ਇਹ ਜਾਣ ਜਾਣ ਕੇ ਪਿਓ ਤੇ ਖੇਤ ਦੀਵੇ, ਉਹ ਦੂਜੀਆਂ ਵੱਡੀਆਂ ਦਾਦੀ ਪੋਤੀ ਗਈਆਂ ਹੋਈਆਂ ਨੇਗੀਆਂ।
ਡੱਬੀ ਨਹੀਂ ਹੈ,
ਹੂੰ ਹੂੰ।
ਹੈਗੀ ਆ ਪੱਕਾ ਪਤਾ
ਹਾਂ, ਮੈਨੂੰ ਪਤਾ, ਮੈਂ ਪਾਈ ਆ।
ਤੈਂ ਭਾਈ ਆ ਗੱਪ ਤਾਂ ਵੇਖ ਕਿੰਨੇ ਨੇ।
ਖੇਲ ਖਾਲੀ ਪਈ ਆ।
ਫੇਰ ਤਾਂ ਮੋਟਰ ਨਹੀਂ ਚੱਲੀ ਕਿਤੇ। ਬੱਤੀਆਂ ਤੇਲ ਚ ਵੀ ਡੁਬਾਈਆਂ ਹੋਈਆਂ ਨਹੀਂ ਲਾ ਲੈਂਦੇ ਨੇ ਹੈ।
ਹੋਰ।
ਖੇਤ ਦੀ ਵੇ ਖਾਜੇ ਬਲੀ ਤੇ
ਬੁਝ ਗਈ।
ਬੁਝ ਕਿਉਂ ਗਈ? ਮੋਮਬੱਤੀ ਨਹੀਂ ਵਧੀਆ ਨਾ ਜਿਹੜੀ ਬੁਝ ਗਈ। ਸੇਕ ਲੱਗ ਗਿਆ ਹੱਥ ਦਾ ਭਾਈ।
ਲੈ ਭਾਈ, ਵਿੱਚ ਪਾਣੀ ਹੈਗਾ।
ਫਰਿੱਜ ਹੁਣ ਖਾਲੀ ਆ ਤੁਹਾਡਾ?
ਲੈ ਕੋਠੇ 'ਚ ਲਾਤਾ ਦੀ ਇੱਕ ਇੱਕ ਮੋਟਰ ਤੇ ਲਾਤਾ, ਇੱਕ ਕੋਠੇ 'ਚ ਲਾਤਾ।
ਦੂਜਾ ਕਿੱਧਰ ਗਿਆ?
ਹੈ ਲਾਤਾ ਦੀ ਵੀ ਬਸ ਓਏ ਉਧਰਲੀ ਮੋਟਰ ਤੇ ਲਾਤੇ, ਇਹ ਤੇ ਲਾਤੇ।
ਅਸੀਂ
ਹੁਣ ਆਪਾਂ ਚੱਲਦੇ ਆ ਉਧਰਲੇ ਖੇਤ, ਨਹਿਰ ਵਾਲੇ ਖੇਤ ਲਾ ਕੇ ਆਵਾਂਗੇ। ਤੁਸੀਂ ਟਾਈਮ ਨਹੀਂ ਹੁਣ ਲਾ ਕੇ ਆਵਾਂਗੇ।
ਸਮਾਨ ਤਾਂ ਮੈਂ ਪਾਉਣੀ ਆ, ਨੰਗੇ ਪੈਰੀ ਜੋਤਾਂ ਜਗਾਉਂਗੀ।
ਟਾਈਮ ਨਾਲ
ਲੋ ਜੀ, ਆਪਾਂ ਘਰੂੰਡੀ ਜਗਾਉਣਾ ਸੁਖਮਨ ਹੋਰਾਂ ਦੀ।
ਲਓ ਜੀ, ਆਪਾਂ ਦੀਵੇ ਜਗਾਉਣਾ ਸੀ ਹੁਣ ਹਨਾ ਦੇ।
ਦੀਵੇ ਸਾਡੇ ਨਹੀਂ ਹੈਗੇ, ਦੀਵੇ
ਕੀ ਚੁਗਲੀਆਂ ਕਰੀ ਜਾਂਦੇ ਸੀ ਉੱਥੇ। ਤੇ ਆਪਾਂ ਮਿੱਠਾ ਪਾ ਲੈਣੇ ਆ ਕੁਛ ਘਰੂੰਡੀ ਚ। ਤੂੰ ਬਹਿ ਕੇ ਉੱਥੇ।
ਨਾ ਭੁੱਖ ਨਹੀਂ, ਮੈਂ ਦੋ ਰੋਟੀਆਂ ਖਾ ਲਈਆਂ।
ਭੁੱਖ ਹੈ ਨਹੀਂ ਚਾਹੇ ਨਹੀਂ ਹੈਗੀ।
ਹੈਗੀ ਆ।
ਜੋੜਾ ਜੋੜਾ ਧਰਤਾ, ਜੋੜਾ ਜੋੜਾ ਧਰਤਾ।
ਨਾ ਪਤਾ ਨਹੀਂ।
ਲੈ ਮੋਮਬੱਤੀ ਦੀ ਉਹ
ਮੈਂ ਮੈਂ ਕਰੂੰਡੀ ਦਾ ਦੀਵਾ ਲੈ ਕੇ ਆਈ।
ਹਾਂ,
ਜਾਮਣ ਨੂੰ ਵੀ ਟੱਕ ਲਾਉਣਾ।
ਲਾਈਟਾਂ ਮੈਂ ਉਧਰ ਗਈ ਹੋਈ ਨਹੀਂ, ਦਿਨ ਚੜੇ ਜੇ ਤਾਲਾ ਚੋਲ ਰਹੀ ਸੀ ਅੱਜ। ਹਜੇ ਇੱਧਰ ਹੀ ਕੰਮ ਕਰਦੀ ਤੁਰੀ ਫਿਰਦੀਆਂ ਹਜੇ ਅਸੀਂ ਕੋਈ ਦੀਵਾ ਨਹੀਂ ਲਾਇਆ। ਤੇ ਮੈਂ ਕਿਹਾ ਪਹਿਲਾਂ ਘਰੂੰਡੀ ਜਗਾ ਦਈਏ, ਨੰਗੇ ਪੈਰੀ ਤਾਂ ਹੋਈਆਂ ਮੈਂ।
ਆਹ ਵਾਲੇ ਦੀ ਵੀ ਨੀ ਲਾਉਣੀ।
ਆਹ ਲਿਆਉਣੀ ਆ, ਮੈਂ ਛੋਟੇ ਦੀਵੇ ਲਿਆਉਣੀ ਆ ਮੰਮਾ।
ਅੱਛਾ।
ਇਹ ਤਾਂ ਪੁੱਤ ਘਰੂੰਡੀ ਤੇ ਮੋਮਬੱਤੀਆਂ ਜਗਾ ਲਓ।
ਨਾ, ਮੈਂ ਰੰਗੋਲੀ ਵਾਸਤੇ ਛੋਟੇ ਦੀਵੇ ਲਿਆਉਣੀ ਆ।
ਅੱਛਾ, ਇਹ ਤਾਂ ਫਿਰ ਇਹ ਤਾਂ ਨਾ ਜਿਹੜਾ ਹੈਗਾ ਜੀ, ਇਹ ਵੱਡਾ ਦੀਵਾ ਹੈ ਤੇ ਸਾਰੀ ਰਾਤ ਜਗੂਗਾ ਘਰੂੰਡੀ ਕੋਲੇ। ਤੇ
ਮੈਂ ਵੀ ਚੱਪਲਾਂ ਨਾਲ
ਹਾਂ ਪੁੱਤ, ਚੱਪਲਾਂ ਲਾ ਤੂੰ। ਬੋਰੀ ਲਿਆਓ ਧੋਤੀ ਹੋਈ, ਆਓ ਲਾ ਲਓ ਬੋਰੀ, ਵਿਛਾ ਕੇ ਬੈਠਿਓ, ਚੌਂਕੀ ਭਰਿਓ।
ਨਹੀਂ ਬਹਿ ਜਾਂਗੇ ਅਮਾਨ ਤੋਂ ਮੱਥਾ ਪੰਛੀ ਮਰ ਬੈਠੀ।
ਹੋਰ ਬਹਿ ਜਾ ਫਿਰ ਭਰਾ ਕੇ ਬੋਲਤਾ।
ਮੰਮੀ ਆਪ ਨਹੀਂ ਲੱਗਣਗੇ ਹੁਣ ਛੋਟੇ।
ਇਹ ਉੱਪਰ ਧਰੋ ਪੁੱਤ।
ਨਾ, ਮੈਂ ਰੰਗੋਲੀ ਤੇਰੇ ਵਾਸਤੇ ਲੈ ਕੇ ਆਈ ਸੀ।
ਕੀ ਕਰਦੀ ਪਈਓ?
ਦੀਵੇ, ਮੋਮਬੱਤੀ ਲਿਆ, ਮੋਮਬੱਤੀ ਲਿਆਓ ਤੂੰ ਚੱਕ ਕੇ ਪੁੱਤ।
ਉਹ ਭਲਾ ਉਹ ਲਾ ਲਓ, ਉਹ ਮੋਮਬੱਤੀ ਲਾਓਗਾ। ਮੋਮਬੱਤੀ ਲਾਓ। ਆ ਪੀਏ ਥਾਲ।
ਕੀ ਆ ਜਾ, ਠੀਕ ਕਰਨੀ ਹੈ।
ਮੈਨੂੰ ਆਇਆ ਕੋਈ ਤੈਰ।
ਆ ਜਾ, ਆ ਜਾ, ਖੜੀ ਹੋ।
ਇਹ ਪੈਸੇ ਦੇਣੇ ਪੈਣਗੇ।
ਕੁੜੀਆਂ ਕਾਹਦੀਆਂ ਨੇ? ਇਹ ਚਾਰ ਦੀਵੇ ਹੋਣਗੇ ਕਰੁੰਡੀ ਵਾਲੇ।
ਇਹ ਮੈਂ ਮੋਹਨ ਨੂੰ ਅਸਲ ਗੋਲੀ ਲਾਉਣੀ।
ਕਰੁੰਡੀ ਤੇ ਨਹੀਂ ਲਾਉਣੀ, ਕਰੁੰਡੀ ਤੇ।
ਆਹ ਰੰਗੋਲੀ ਤੇ ਵਿਚਾਲੇ ਲਾ ਲਓ।
ਹੋਰ ਹੋਣਾ।
ਰੰਗੋਲੀ ਤੇ ਲਾਵਾਂਗੇ।
ਰੂੜੀ ਦੇ ਲਾਉਂਦੇ ਹੁੰਦੇ ਨੇ।
ਆਹ ਲਾ ਲਓ ਰੰਗ- ਰੰਗੋਲੀ। ਇੱਕੋ ਵਾਧੂ ਆ, ਵੱਡਾ ਦੀਵਾ ਸਾਰੀ ਰਾਤ ਚੱਲੂ। ਪੈਣ ਲੱਗੇ ਤੇਲ ਫਿਰ ਪਾ ਦਾਂਗੇ।
ਮੈਂ ਤਾਂ ਲਈ ਸੀ।